Terima kasih atas dukungan anda, terima kasih atas dukungan <muchas> anda. ਦੀ ਪਿੰਡ ਚੜਿਆ ਇੱਕ ਹੋਰ ਨੌਜਵਾਨ ਦੱਸ ਦਈਏ ਗੁਰਦਾਸਪੁਰ ਦੇ ਪਿੰਡ ਸੇਖਵੰਦਾ 30 ਸਾਲਾ ਨੌਜਵਾਨ ਕੁਲਵੰਦਰ ਸਿੰਘ ਜਿਸ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਹੈ ਤੇ ਦੱਸ ਦਈਏ ਪਿਛਲੇ 3 ਸਾਲਾਂ ਤੋਂ ਨਸ਼ੇ ਦਾ ਆਦੀ ਹੋ ਚੁੱਕਿਆ ਸੀ ਇਹ ਨੌਜਵਾਨ ਤੇ ਗਰੀਬ ਪਰਿਵਾਰ ਦੇ ਪਹਿਲਾ ਵੀ ਇੱਕ ਪੁੱਤ ਜਿਹੜਾ ਹੈ ਉਹ ਚੜ ਚੁੱਕਿਆ ਨਸ਼ੇ ਦੀ ਪੇਂਟ ਜਿਹੜਾ ਹੈ ਉਹ ਨਸ਼ੇ ਦੇ ਕਾਰਨ ਉਸਦੀ ਵੀ ਮੌਤ ਹੋ ਗਈ ਹੈ ਤੇ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕੰਦੇ ਪਰਿਵਾਰ ਦੇ ਵੱਲੋਂ આરોਪ ਲਗਾਏ ਗਏ ਨੇ ਉਸ ਤੇ ਨਾਲ ਹੀ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਗੰਭੀਰ આરોਪ ਲਗਾਉਂਦੇ ਪਰਿਵਾਰ ਕਿਹਾ ਹੈ ਕਿ ਜਦੋਂ ਪੁਲਿਸ ਅਧਿਕਾਰੀਆਂ ਕੋਲ ਗਏ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਰਾ ਸਟਾਫ ਜਿਹੜਾ ਹੈ ਉਹ ਬਾਬੇ ਦੇ ਵਿਆਹ ਤੇ ਗਿਆ ਹੋਇਆ ਇਸ ਕਰਕੇ ਥਾਣੇ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਹੈ ਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਹੈ ਪਰਿਵਾਰ ਨੇ ਪੁਲਿਸ ਤੇ ਕੀ ਕੀ આરોਪ ਲਗਾਏ ਨੇ ਤੇ ਨੌਜਵਾਨ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਹੈ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਉਸ ਦੀ ਮੌਤ ਹੋਈ ਹੈ ਆਓ ਦੇਖ ਲੈਂਦੇ ਅਜੇ ਸੇਵਾ ਸਿੰਘ ਸੇਖਵਾ ਪਿੰਡ ਜੀ ਦੇ ਗਰਮੀਤਕੌਰ ਇਹਨੇ ਟੀਕੇ ਲਾਉਂਦਾ ਰਿਹਾ ਵਾ ਗੋਲੀਆਂ ਵੀ ਖਾਂਦਾ ਰਿਹਾ ਟੀਕੇ ਵੀ ਲਾਉਂਦਾ ਰਿਹਾ ਬਾਏ ਤੇ ਇਹ ਜਾਨੀ ਬਤੇਰਾ ਹੀ ਕਹਿੰਦੇ ਰਹੇ ਚਲੋ ਨਹੀਂ ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭੜਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸਿਆਂ ਤੇ ਲਾਤੇ ਉਹਨਾਂ ਦਾ ਕਿਦੇ ਸੜ ਗਏ ਕੱਲੇ ਨਸਾ ਪਾਜੀ ਪਿੰਡ ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਏ ਸਾਨੂੰ ਕਿਦੇ ਪਤਾ ਹੀ ਨਹੀਂ ਲੱਗਦਾ ਇਹ 3-4 ਸਾਲ ਹੀ ਉਹ ਚੱਲੇ ਸੀ ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ ਇਹ ਬਤੇਰਾ ਕਹਿੰਦੇ ਰਹੇ ਆ ਦਿਨ ਸਾਹਿਬ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਦੇ ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਠਾਣਾ ਵਾ ਕੋਈ ਕਾਰਵਾਈ ਠਾਣੇ ਵਾਲਿਆਂ ਨੇ ਕੀਤੀ ਵੀ ਤੇ ਇਹ ਬਤੇਰਾ ਰੋਲੀ ਪਾਉਂਦੇ ਰਹੇ ਜਦੋਂ ਮੇਰਾ ਦੂਜਾ ਬੇਟਾ ਐਦਾ ਹੋਏ ਮੈਂ ਉਹਦੇ ਵੀ ਕਿਹਾ ਹਾਂ ਮੈਂ মিডিਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਬਣਾਉਣੀ ਆ ਮੇਰੇ ਘਰ ਆ ਚਾਂਸ ਹੋਇਆ ਵਾ ਉਹ ਪਿੰਡ ਵਾਲੇ ਨਹੀਂ ਮੰਨੇ ਆਗੇ ਵੀ ਮੈਂ ਅਮਰੀਕਾ ਕੱਕ ਕੇ ਕਿਹਾ ਮੈਂ ਅਮਰੀਕਾ ਸੱਦਣਿਆ ਮੇਰੇ ਘਰ ਦਾ ਕੋਹ ਨਹੀਂ ਰਿਆ ਆਗਾ ਵੀ ਮੈਂ ਤਾਂ ਕਰ ਇੰਨੀ ਗਰੀਬੀ ਆ ਮੇਰੇ ਤੇ ਹਾਂਜੀ ਦੋ ਬੱਚੇ ਆ ਛੋਟੇ ਛੋਟੇ ਨਸ਼ਾ ਪਤ ਲੱਗਾ ਕਿੱਥੋਂ ਲੈ ਗਦਾ ਕੋਣ ਜਾਂਦਾ ਰਿਆ ਨਾਲ ਜੀ ਪਤਾ ਨਹੀਂ ਨਸੇ ਦਾ ਨਹੀਂ ਪਤਾ ਪਾਜੀ ਲੱਗਾ ਹਾਂਜੀ ਉਹ ਕਦੋਂ ਆ ਉਹਨ ਸਾਲ ਹੋਇਆ ਪਾਜੀ ਸਾਲ ਬਾਅਦ ਇਹਦਾ ਹੋ ਗਿਆ ਇੰਨੇ ਟੀਗਾ ਅੱਜਾ ਨਹੀਂ ਬਾਹ ਚ ਲਾਉਂਦਾ ਰਿਹਾ ਵਾ ਘਰੇ ਲਾਇਆ ਬਾਹਰ ਲਾਇਆ ਇਹ ਤੇ ਜਾਨੀ ਕਈ ਵਾਰੀ ਤਾਂ ਬਾਹਰ ਹੀ ਲਾ ਹੁੰਦਾ ਹੁੰਦਾ ਏ ਕਈ ਵਾਰੀ ਘਰ ਜੇ ਕਿਤੇ ਐਂਨੇ ਲਾਉਣੇ ਤਾਂ ਇਹਨੂੰ ਆਖਣਾ ਨਾ ਲਾ ਅਡਣਾ ਗਾੜੀ ਆਖਣਾ ਤੂੰ ਇਹ ਮੈਨੂੰ ਕਹਿੰਦੀਆਂ ਈਓ ਤੇਰਾ ਘਰ ਦੀਨੇ ਵੀ ਖਿਜਣਾ ਤੂੰ ਨਾ ਇਹ ਕਾ ਕਿਉਂ ਕਰਨਾ ਇਦਾਂ ਨਸਾ ਮਰਿਆ ਫੜਿਆ ਫੁੜਿਆ ਵੀ ਗਿਆ ਪਹਿਲੇ ਨਹੀਂ ਫੜਿਆ ਨਹੀਂ ਗਿਆ ਕਿਤੇ ਹੁਣ ਨਹੀਂ ਕੋਈ ਪੁਲਿਸ ਨੇ ਕਾਰਵਾਈ ਪਿੰਡ ਚ ਕੀਤੀ ਨਹੀਂ ਭਾਜੀ ਤੂੰ ਕਦੀ ਕਹਿ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵੇਚਦਾ ਪਿੰਡ ਦੇ ਕਹਿੰਦੇ ਪੁਲਿਸਰ ਤੇ ਕਾਰਵਾਈ ਕੋਈ ਕਰਦੀ ਨਿੰਗੀ ਨਸੇ ਤੇ ਕੋਈ ਕਾਰਵਾਈ ਨਹੀਂ ਹਰਤੇ ਹੁੰਦੀ ਸਾਡੇ ਕੋਈ ਨਾ ਕੋਈ ਇਹ ਹਾਲ ਹੋਣਾ ਚਾਹੀਦਾ ਇਹ ਪਿੰਡ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਮੈਂ ਤਾਂ ਗਵਾਲੇ ਦੋ ਪੁੱਤ ਕਿ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੇ ਪਿੰਡ ਦੇ ਵਿੱਚ ਉਹ ਕਿਤੇ ਇਹ ਜੀ ਮੇਰੇ ਆਪਣੇਵਾਂ ਲੱਗਦਾ ਸੀ ਕੀ ਗੱਲ ਬਾਤ ਹੋਈ ਸ਼ਰੀ ਗੱਲ ਬਾਤ ਇਹੋ ਜੀ ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ ਇਨਸ਼ਾਅਰ ਹੋ ਚੱਲੇ ਹਲਾਉਂਦੇ ਨੂੰ ਬਹੁਤ ਜ਼ਿਆਦਾ ਮਤਲਬ ਇਹ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ ਕੋਈ ਇਸ ਪਿੰਡ ਵਿੱਚ ਕੋਈ ਰੋਕ ਥੰਮ ਨਹੀਂ ਇਹ ਨਸ਼ੇ ਦੀ ਤੇ ਇੰਨੇ ਪੀ ਚਲੋ ਇਹਦੇ ਤੇ ਪੁੱਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਬੱਜ ਜਾਣ ਹਾਂਜੀ ਲੱਗੇ ਠਾਣਾ ਵਾ ਜੀ ਠਾਣੇ ਕੋਈ ਕੰਪਲੇਨਟ ਨਹੀਂ ਕੀਤੀ ਨਸ਼ਾ ਦੇਖਦਾ ਨਹੀਂ ਨਹੀਂ ਜੀ ਇੰਨਾ ਨਹੀਂ ਕੀਤੀ ਕੀ ਬਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਜੇ ਕੀ ਹਿਸਾਬਤਾ ਵੇ ਇਹਨਾਂ ਦਾ ਹੁਣ ਇਹਨਾਂ ਨੂੰ ਇਹ ਵੀ ਇਨਸਾਫ ਚਾਹੀਦਾ ਵਿਚਾਰੀਆਂ ਨੂੰ ਇਹ ਵੀ ਗਰੀਬੀਆਂ ਨੇ ਬੱਚੇ ਕਿਤਨਾ ਪਾਲਣੇ ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ ਅਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਦੇ ਆ ਕਿੱਥੇ ਇਹਨਾਂ ਰਹਿਣਾ ਉਹਦੀ ਵੀ ਇਹਨਾਂ ਟੀਕੇ ਨਾ ਹੋਈ ਜੀ ਚਿੱਟੇ ਦੇ ਟੀਕੇ ਲਾਉਂਦਾ ਸੀ ਇੱਥੇ ਕੋਈ ਕਾਰਵਾਈ ਨਹੀਂ ਹੈਗੀ ਮਤਲਬ ਸਾਰੇ ਪਿੰਡ ਦੇ ਵਿੱਚ ਵੀ ਚਿੱਟਾ ਵੇਖਦਾ ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ ਉਹ ਵੀ ਚਿੱਟੇ ਨਾਲ ਹੀ ਮਰਿਆ ਟੀਕੇ ਲਾ ਲਾ ਕੇ ਚਿੱਟੇ ਦੇ ਇਹ ਵੀ ਇਹ ਵੀ ਚਿੱਟੇ ਨਾਲ ਹੀ ਮਰਿਆ ਤਾਂ ਕੋਈ ਕਾਰਵਾਈ ਨਹੀਂ ਹੋਣੀ ਇਹ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ ਇਹ ਵੀ ਗਿਆ ਜੀ ਆ ਦੋ ਬੱਚੇ ਜਾ ਵੇਖ ਲੋ ਛੋਟੇ ਛੋਟੇ ਆ ਜੀ ਘਰ ਦੀ ਆ ਤੇ ਨਾ ਇਹਨਾਂ ਬੜੇ ਕੋ ਸੋਚੇ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ ਮਤਲਬ ਹਮਾਂ ਦੇ ਕਾਰਵਾਈ ਨਹੀਂ ਕੋਈ ਹੁੰਦੀ ਜੇ ਕਿਸ ਕਰ ਗਈ ਸੀ ਕਦੀ ਪੁਲਿਸ ਨੂੰ ਕੀਤੀ ਨਹੀਂ ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਚਿੱਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਗਏ ਹੀ ਨਹੀਂ ਮਰ ਕੇ ਥਾਣਾ ਪਿੰਡ ਚ ਹੀ ਆ ਪਿੰਡ ਚ ਹੀ ਥਾਣਾ ਵਾ ਪਿੰਡ ਚ ਹੀ ਥਾਣਾ ਸ਼ਰਮ ਵੇਖਦਾ ਸ਼ਰਮ ਵੇਖਦਾ ਵਾ ਇੱਥੇ ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ ਬਾਕੀ ਤੇ ਬੱਜ ਜਾਣ ਚਲੋ ਇਹ ਤਾਂ ਹੁਣ ਗਏ ਦੋਵੇਂ ਇਹਨਾਂ ਦਾ ਇਹੋ ਬੱਚਾ ਆਏਗਾ ਇਹ ਵੀ ਗਿਆ ਇਹੋ ਰਹਿ ਗਿਆ ਏ ਇਦਾਂ ਹੀ ਵੇਖਦਾ ਕਿ ਸੜਿਆਂ ਵਿੱਚ ਵੇਖਦਾ ਤੇ ਤਾਂ ਹੀ ਲੌਂਦੇ ਇਹਨੇ ਕਰਦੇ ਆ ਜੀ ਤੇ ਗੋਲੀਆਂ ਦੇ ਕਿੱਥੋਂ ਬੰਤੀ ਕੋਈ ਨਹੀਂ ਕੁੜੀਆਂ ਗੋਲੀਆਂ ਗਾਲੀਆਂ ਵੀ ਬੜੀਆਂ ਐਸੇ ਵਿਕਦੀਆਂ ਵਾ ਸੜਿਆਂ ਵਿੱਚ ਲੋਕਾਂ ਨੇ ਧੰਦੇ ਬਣਾਏ ਆ ਬਿਜ਼ਨਸ ਘਾਂਡੇ ਆ ਕੋਈ ਕਾਰਵਾਈ ਨਹੀਂ ਹੋਣੀ